ਜਿਵੇਂ ਮੌਤ ਨੂੰ ਦਿਲੋਂ ਭੁਲਾਈ ਫਿਰਦਾ ਏਂ, ਫਿਰੇ ਵਿਸਰਿਆ ਮਨੋਂ ਕਰਤਾਰ ਤੈਨੂੰ। ਮਾਂ ਬਾਪ ਦੀ ਇੱਥੇ ਨਾ ਗੱਲ ਮੰਨੀ, ਉੱਥੇ ਮਿਲੂਗਾ ਕਿਵੇਂ ਸਤਿਕਾਰ ਤੈਨੂੰ। ਛੇਤੀ ਕਹਿ ਕੇ ਕੋਲ ਦੀ ਲੰਘ ਜਾਵੇਂ, ਰਸਤੇ ਵਿੱਚ ਜੇ ਮਿਲੇ ਬਿਮਾਰ ਤੈਨੂੰ। ਹੌਲੀ ਚੱਲ ਜੇ ਛੇਤੀ ਪਹੁੰਚਣਾ ਏ, ਘਰ ਉਡੀਕਦਾ ਤੇਰਾ ਪਰਿਵਾਰ ਤੈਨੂੰ। ਹਾਂਜੀ ਦੋਸਤੋ, ਅੱਜ ਦੀ ਇਸ ਰਚਨਾ ਦੇ ਵਿੱਚ ਆਪਾਂ ਗੱਲ ਕਰਾਂਗੇ ਉਹਨਾਂ ਲੋਕਾਂ ਦੀ ਜਿਹੜੇ ਅਕਸਰ ਹੀ ਗਲਤੀ ਕਰਦੇ ਨੇ, ਛੇਤੀ ਘਰ ਜਾਣ ਦੀ ਕਾਹਲੀ ਕਰਕੇ ਆਪਣੀਆਂ ਜਾਨਾਂ ਗਵਾ ਲੈਂਦੇ ਨੇ। ਸੋ ਅੱਜ ਦੀ ਇਹ ਸਿਆਣਪ ਭਰੀ ਰਚਨਾ ਸਾਨੂੰ ਲਿਖ ਕੇ ਭੇਜੀ ਹੈ ਜੱਗਾ ਸ਼ੇਖਮਾਂਗਾ ਜੀ ਨੇ। ਸੋ ਇਸ ਰਚਨਾ ਦੇ ਵਿੱਚ ਉਹਨਾਂ ਨੇ ਅਲਰਟ ਕੀਤਾ ਹੈ, ਸਾਨੂੰ ਸੁਚੇਤ ਕੀਤਾ ਹੈ ਕਿ ਇਨਸਾਨ ਦੇ ਕੁਝ ਐਬ ਐਸੇ ਨੇ ਜਿਹੜੇ ਉਹਨੂੰ ਹਮੇਸ਼ਾ ਪਿੱਛੇ ਵੱਲ ਨੂੰ ਖਿੱਚ ਲੈਂਦੇ ਨੇ। ਉਹ ਕਿਹੜੇ-ਕਿਹੜੇ ਐਬ ਨੇ, ਕਿਹੜੇ-ਕਿਹੜੇ ਗੁਨਾਹ ਨੇ, ਕਿਹੜੀਆਂ-ਕਿਹੜੀਆਂ ਕੁਰੀਤੀਆਂ ਨੇ ਜਿਹੜੀਆਂ ਸਾਨੂੰ ਤਿਆਗਣੀਆਂ ਚਾਹੀਦੀਆਂ ਨੇ। ਆਓ ਦੇਖਦੇ ਹਾਂ ਜੱਗਾ ਸ਼ੇਖਮਾਂਗਾ ਜੀ ਕੀ ਲਿਖਦੇ ਨੇ। ਕਹਿੰਦੇ, ਭਾਂਡੇ ਘੜੇ ਜੋ ਭੰਨਣ ਵੀ ਜਾਣਦਾ ਏ, ਭਾਂਡੇ ਘੜੇ ਜੋ ਭੰਨਣ ਵੀ ਜਾਣਦਾ ਏ, ਹੁਣ ਭੁੱਲ ਗਿਆ ਦਿਲੋਂ ਘੁਮਿਆਰ ਤੈਨੂੰ। ਸਦਾ ਸੰਭਲ ਸੋਚ ਕੇ ਚੱਲ ਅੱਗੇ, ਧੋਖਾ ਦੇਊਗੀ ਤੇਜ਼ ਰਫ਼ਤਾਰ ਤੈਨੂੰ। ਗੰਦੇ ਸ਼ਬਦ ਜ਼ੁਬਾਨ ਤੇ ਚੜ੍ਹਨ ਛੇਤੀ, ਚੰਗੇ ਲੱਗਣ ਨਾ ਨੇਕ ਵਿਚਾਰ ਤੈਨੂੰ। ਹੌਲੀ ਚੱਲ ਜੇ ਛੇਤੀ ਪਹੁੰਚਣਾ ਏ, ਘਰ ਉਡੀਕਦਾ ਤੇਰਾ ਪਰਿਵਾਰ ਤੈਨੂੰ। ਕਹਿੰਦੇ, ਕਦੇ ਸੁੱਖ ਦੀ ਨੀਂਦ ਨਾ ਸੌਣ ਦਿੰਦੇ, ਕਦੇ ਸੁੱਖ ਦੀ ਨੀਂਦ ਨਹੀਂ ਸੌਣ ਦਿੰਦੇ, ਕਾਮ ਕ੍ਰੋਧ ਮੋਹ ਲੋਭ ਹੰਕਾਰ ਤੈਨੂੰ। ਛੇਤੀ ਛੇਤੀ ਤੂੰ ਕਰਦਾ ਹਰ ਵੇਲੇ, ਲੈਣਾ ਛੇਤੀ ਨੇ ਇੱਕ ਦਿਨ ਮਾਰ ਤੈਨੂੰ। ਅੱਗੇ ਛੇਤੀ ਦੇ ਟੋਏ ਵੀਰ ਮੇਰੇ, ਕਿਤੇ ਸੁੱਟੇਗੀ ਮੂੰਹ ਦੇ ਭਾਰ ਤੈਨੂੰ। ਹੌਲੀ ਚੱਲ ਜੇ ਛੇਤੀ ਪਹੁੰਚਣਾ ਏ, ਘਰ ਉਡੀਕਦਾ ਤੇਰਾ ਪਰਿਵਾਰ ਤੈਨੂੰ। ਕਿੱਥੇ ਦੱਸ ਬੁਝਾਉਣੀ ਤੂੰ ਅੱਗ ਜਾ ਕੇ, ਕਿੱਥੇ ਦੱਸ ਬੁਝਾਉਣੀ ਤੂੰ ਅੱਗ ਜਾ ਕੇ, ਪਰਮਟ ਦਿੱਤਾ ਨਹੀਂ ਕੋਈ ਸਰਕਾਰ ਤੈਨੂੰ। ਪੰਜ ਵੈਰੀ ਤੇਰੇ ਤੇ ਵਾਰ ਕਰਦੇ, ਕੋਈ ਉਹਨਾਂ ਦੀ ਖਬਰ ਨਾ ਸਾਰ ਤੈਨੂੰ। ਸੱਜਣ ਹੋਣ ਜਹਾਨ ਤੇ ਲੱਖ ਤੇਰੇ, ਸਾਥ ਦੇਣਗੇ ਆਖਰ ਨੂੰ ਚਾਰ ਤੈਨੂੰ। ਹੌਲੀ ਚੱਲ ਜੇ ਛੇਤੀ ਪਹੁੰਚਣਾ ਏ, ਘਰ ਉਡੀਕਦਾ ਤੇਰਾ ਪਰਿਵਾਰ ਤੈਨੂੰ। ਸੋ ਆਖਰੀ ਪੈਰੇ 'ਚ ਲਿਖਦੇ ਨੇ, ਕਹਿੰਦੇ, ਅਸੀਂ ਆਪਣੇ ਘਰ ਤੂੰ ਆਪਣੇ ਜਾ, ਅਸੀਂ ਆਪਣੇ ਘਰ ਤੂੰ ਆਪਣੇ ਜਾ, ਆਖ ਦੇਣਗੇ ਜੁੰਡੀ ਦੇ ਯਾਰ ਤੈਨੂੰ। ਸੋਹਣੀ ਸ਼ਕਲ ਤੇ ਜਾਮਾ ਇਨਸਾਨ ਵਾਲਾ, ਮਿਲਣਾ ਫੇਰ ਨਹੀਂ ਦੂਜੜੀ ਵਾਰ ਤੈਨੂੰ। ਛੇਤੀ ਤੁਰ ਗਿਆ ਜੱਗ ਤੋਂ ਜੱਗਿਆ ਓਏ, ਪਿੱਛੋਂ ਰੋਣਗੇ ਫੇਰ ਦਿਲਦਾਰ ਤੈਨੂੰ। ਹੌਲੀ ਚੱਲ ਜੇ ਛੇਤੀ ਪਹੁੰਚਣਾ ਏ, ਘਰ ਉਡੀਕਦਾ ਤੇਰਾ ਪਰਿਵਾਰ ਤੈਨੂੰ, ਘਰ ਉਡੀਕਦਾ ਤੇਰਾ ਪਰਿਵਾਰ ਤੈਨੂੰ। ਜੀ ਹਾਂ ਦੋਸਤੋ, ਜੱਗਾ ਸ਼ੇਖਮਾਂਗਾ ਜੀ ਨੇ ਬਿਲਕੁਲ ਸੱਚੀਆਂ ਗੱਲਾਂ ਕਹੀਆਂ ਨੇ, ਕਿਉਂਕਿ ਕਈ ਵਾਰ ਸਾਨੂੰ ਛੋਟੀ ਜਿਹੀ ਗਲਤੀ ਬੜੀ ਵੱਡੀ ਪੈ ਜਾਂਦੀ ਹੈ। ਸਾਡੇ ਆਪਣੇ ਦੋਸਤਾਂ ਮਿੱਤਰਾਂ ਦੇ ਘਰ ਅਸੀਂ ਵੇਖਿਆ ਕਿ ਕਈ ਭਰ ਜਵਾਨੀ ਦੇ ਵਿੱਚ ਨੌਜਵਾਨ ਜਿਹੜੇ ਉਹ ਐਕਸੀਡੈਂਟ ਦਾ ਸ਼ਿਕਾਰ ਹੋ ਗਏ ਨੇ। ਸੋ ਆਓ ਆਪਾਂ ਕਾਹਲੀ ਤੋਂ ਪਰਹੇਜ਼ ਕਰੀਏ, ਕਿਉਂਕਿ ਸਾਡੇ ਨਾਲ ਕਿਸੇ ਨੇ ਨਹੀਂ ਜਾਣਾ। ਅਸੀਂ ਆਪਣੀ ਜ਼ਿੰਦਗੀ ਦਾ ਫਾਸਲਾ, ਜ਼ਿੰਦਗੀ ਦਾ ਸਫ਼ਰ ਆਪ ਤੈਅ ਕਰਨਾ ਹੈ ਤੇ ਸਾਨੂੰ ਇਹ ਸੋਹਣੀਆਂ ਸ਼ਕਲਾਂ ਤੇ ਇਨਸਾਨ ਵਾਲਾ ਜਾਮਾ ਦੁਬਾਰਾ ਨਹੀਂ ਮਿਲਣਾ। ਇਸ ਕਰਕੇ ਅਸੀਂ ਸਾਰੇ ਹੀ ਸਮਝਦਾਰੀ ਤੋਂ ਕੰਮ ਲੈਂਦੇ ਹੋਏ ਹਮੇਸ਼ਾ ਇਸ ਗੱਲ ਨੂੰ ਚੇਤੇ 'ਚ ਰੱਖੀਏ ਕਿ ਹੌਲੀ ਚੱਲ ਜੇ ਛੇਤੀ ਪਹੁੰਚਣਾ ਏ, ਘਰ ਉਡੀਕਦਾ ਤੇਰਾ ਪਰਿਵਾਰ ਤੈਨੂੰ। ਹੌਲੀ ਚੱਲਣ ਨਾਲ ਹੀ ਅਸੀਂ ਆਪਣੀ ਜ਼ਿੰਦਗੀ ਦੇ ਸਫ਼ਰ ਨੂੰ ਤੈਅ ਕਰ ਸਕਦੇ ਹਾਂ। ਮਿਲਦੇ ਹਾਂ ਜਲਦੀ ਇੱਕ ਹੋਰ ਵੀਡੀਓ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।